ਹੈਲੋ, ਸਤਿ ਸ੍ਰੀ ਅਕਾਲ ਜੀ। Cute Simmu and Khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਚਲੋ ਜੀ, ਅੱਜ ਦਾ ਬਲੌਗ ਆਪਾਂ ਕਰਦੇ ਹਾਂ ਸ਼ੁਰੂ। ਤੇ ਅੱਜ ਖੁਸ਼ ਦੱਸੂਗਾ ਕਿ ਕੀ ਹੋਇਆ ਸਾਡੇ ਨਾਲ।
ਤੋ ਗਾਇਸ, ਅੱਜ ਸਾਡੇ ਨਾਲ ਬਹੁਤ ਮਾੜਾ ਹੋਇਆ। ਅਸੀਂ ਗਏ, ਸਾਡੀ ਵੈਨ ਦਾ ਸੀਗਾ ਟਾਈਮ 7:30 ਵਜੇ ਆਉਂਦੀ ਆ, ਹਨਾ? ਤੇ ਅਸੀਂ ਪਹੁੰਚ ਗਏ ਤੇ 7:15 ਵਜੇ।
7:15 ਵਜੇ ਗਏ, 20 ਤੇ, 7:20 ਤੇ।
7:20 ਤੇ। ਅਸੀਂ ਉੱਥੇ ਜਾ ਕੇ ਪਹੁੰਚ ਗਏ। ਅਸੀਂ ਉੱਥੇ ਖੜੇ ਰਹੇ, ਵੈਨ ਆਊਗੀ, ਵੈਨ ਆਊਗੀ, ਵੈਨ ਆਊਗੀ। ਤੇ ਉਧਰ ਵੈਨ ਆਈ ਨਹੀਂ। ਫਿਰ ਮੰਮਾ ਨੇ ਮੈਸੇਜ ਦੇਖਿਆ ਤੇ ਮੈਸੇਜ ਤੇ ਲਿਖਿਆ ਸੀਗਾ 8:30 ਵਜੇ ਸਕੂਲ ਲੱਗੂਗਾ। ਤੇ ਉੱਤੋਂ ਸਾਡੀ ਵੈਨ ਖਰਾਬ ਹੋ ਗਈ, ਹੁਣ ਕਾਲੇ ਦੀ ਵੈਨ ਆਊਗੀ, ਜਿਹ 'ਚ ਮੇਰਾ ਦੋਸਤ ਜਾਂਦਾ ਹਰਗੁਨੀਤ। ਤੇ ਅੱਜ ਮੈਂ ਟਿਊਸ਼ਨ ਵੀ ਨਹੀਂ ਜਾਣਾ।
ਤੇ ਅੱਜ ਤਾਂ ਫੁੱਲ ਮਸਤੀ ਆ, ਟਿਊਸ਼ਨ ਵੀ ਨਹੀਂ ਜਾਣਾ। ਅੱਜ ਟਾਈਮ ਵੀ ਚੇਂਜ ਹੋ ਗਿਆ ਸਕੂਲ ਦਾ। ਤੇ
ਸਕੂਲ 'ਚ ਵੀ ਸ਼ਾਇਦ ਥੋੜ੍ਹਾ ਹੀ ਪੜ੍ਹਾਉਣਗੇ, ਪੜ੍ਹਾਉਣਾ ਹੀ ਨਹੀਂ ਇੰਨਾ ਜ਼ਿਆਦਾ, ਕਿਉਂਕਿ ਅੱਜ ਬੱਚੇ ਬਹੁਤ ਘੱਟ ਆਉਣਗੇ।
ਹਾਂ, ਹੋ ਸਕਦਾ ਅੱਜ ਬੱਚੇ ਘੱਟ ਹੋਣ, ਪਰ ਆਪਾਂ ਤਾਂ ਇਹਨਾਂ ਨੂੰ ਛੁੱਟੀ ਮਰਵਾਈ ਨਹੀਂ, ਕਿਉਂਕਿ ਇਹਨਾਂ ਨੂੰ ਛੁੱਟੀਆਂ ਹੋਈਆਂ ਸੀਗੀਆਂ, ਸੱਤ ਛੁੱਟੀਆਂ ਸੀਗੀਆਂ ਤੇ 7 ਦਿਨ ਖਾ ਲਿਆ ਦਿਮਾਗ ਇਹਨਾਂ ਨੇ।
ਸੱਤ ਨਹੀਂ, ਸੱਤ ਨਹੀਂ।
ਹੋਰ?
Sunday, Monday, Tuesday, Wednesday, Thursday, ਪੰਜ।
ਪੰਜ ਸੀਗੀਆਂ। ਤੇ ਮੈਂ ਅੱਜ ਸ਼ੁਕਰ ਕੀਤਾ ਵੀ ਇਹ ਜਾਣਗੇ ਸਕੂਲ। ਤੇ ਦੱਸਿਓ ਕਮੈਂਟ ਕਰਕੇ ਕਿਹੜੀਆਂ ਕਿਹੜੀਆਂ ਭੈਣਾਂ ਨੂੰ ਇਦਾਂ ਲੱਗਦਾ ਕਿ ਬੱਚੇ ਤਾਂ ਘਰੇ ਬੜਾ ਤੰਗ ਕਰਦੇ ਆ, ਤਾਂ ਸਕੂਲ ਵਿੱਚ ਹੀ ਸਹੀ ਰਹਿੰਦੇ ਆ, ਬਹੁਤ ਤੰਗ ਕਰਦੇ ਆ ਇਹ।
ਅੱਜ ਘਰੇ ਆ ਕੇ ਬਾਕੀ ਵਲੌਗ ਮੈਂ ਕੰਟੀਨਿਊ ਕਰੂੰਗਾ। ਤੇ ਅੱਜ ਹੁਣ ਟਾਈਮ ਹੋ ਗਿਆ, ਅੰਕਲ ਕਹਿੰਦੇ ਸੀ 8 ਵਜੇ ਤੋਂ ਬਾਅਦ ਆਊਗੀ ਵੈਨ।
ਹਜੇ ਤਾਂ ਬਹੁਤ ਟਾਈਮ ਪਿਆ ਏ, 20 ਮਿੰਟ ਰਹਿੰਦੇ ਹੈ ਤਾਂ 8 ਵੱਜਣ ਚ ਵੀ ਬਹੁਤ ਟਾਈਮ ਪਿਆ।
ਮੈਂ ਤਾਂ ਫੋਨ ਦੇਖੀ ਜਾਂਦਾ।
ਅਸੀਂ ਐਵੇਂ ਹੀ ਜਲਦੀ ਜਲਦੀ ਉੱਠ ਕੇ, ਤੇ ਉਹ ਰੋਜ਼ ਦਾ ਰੂਟੀਨ ਬਣਿਆ ਹੋਇਆ ਕਿ ਇਹਨਾਂ ਦੀ ਵੈਨ
ਤੇ ਮੰਮਾ, ਮੈਂ ਫੋਨ ਦੇਖੀ
7:20 ਤੇ ਆ ਜਾਂਦੀ ਸੀਗੀ। ਤੇ ਅੱਜ ਫਿਰ ਅਸੀਂ ਮੈਸੇਜ ਹੀ ਨਹੀਂ ਦੇਖਿਆ।
ਕੱਲ ਦਾ ਮੈਸੇਜ ਆਇਆ।
ਕੱਲ ਦਾ ਇੱਕ ਦਿਨ ਪਹਿਲਾਂ ਵੀ ਇਦਾਂ ਹੀ ਹੋਇਆ ਸੀ, ਉਸ ਦਿਨ ਛੁੱਟੀ ਸੀਗੀ, ਪਰ ਉਸ ਦਿਨ ਤਾਂ ਸਕੂਲ ਵਾਲਿਆਂ ਨੇ ਮੈਸੇਜ ਸਵੇਰ 4 ਵਜੇ ਭੇਜਿਆ।
ਤੇ ਅੱਜ ਮੈਸੇਜ ਨਹੀਂ ਭੇਜਿਆ, ਬਸ ਸਾਡੇ ਸਕੂਲ ਦਾ ਵੈਨ ਵਾਲਾ ਇੰਚਾਰਜ ਆਇਆ ਮੇਲਾ, ਉਹਨੇ ਕਿਹਾ ਫਿਰ ਆ ਕੇ ਵੀ ਤੁਸੀਂ ਘਰੇ ਜਾਣਾ, ਉਹਨੇ ਮੈਸੇਜ ਵੀ ਨਹੀਂ ਭੇਜਿਆ।
ਉਹਨਾਂ ਨੇ ਮੈਸੇਜ ਵੀ ਨਹੀਂ ਸੀ ਭੇਜਿਆ। ਨਹੀਂ, ਮੈਸੇਜ ਭੇਜਿਆ ਸੀ ਉਹਨਾਂ ਨੇ, ਸਵੇਰ 4 ਵਜੇ ਭੇਜਤਾ। ਸਵੇਰ 4 ਵਜੇ ਤਾਂ ਹੁਣ ਕੋਈ ਵੀ ਨਹੀਂ ਚੈੱਕ ਕਰਦਾ ਫੋਨ। ਐ ਹੁੰਦਾ ਜਲਦੀ ਜਲਦੀ ਉੱਠ ਕੇ ਕੰਮ ਕਰ ਲਈਏ, ਰੋਟੀ ਬਣਾ ਲਈਏ, ਸਬਜ਼ੀ ਬਣਾ ਲਈਏ, ਤੇ ਉਹਦੇ 'ਚ ਹੀ ਲੱਗ ਗਏ ਤੇ ਸਾਰੇ ਲੋਕਾਂ ਨੇ ਬੱਚੇ ਤਿਆਰ ਕਰ ਦਿੱਤੇ। ਵੈਨ ਵਾਲੇ ਵੀ ਆ ਗਏ ਅੰਕਲ, ਤੇ ਫਿਰ ਉਹ ਵਿਚਾਰੇ ਪਹਿਲਾਂ ਤਾਂ ਉਹਨਾਂ ਨੇ ਬੱਚੇ ਚੜ੍ਹਾ ਲਏ ਵੈਨ ਤੇ, ਫਿਰ ਲਾਹੁੰਦੇ ਫਿਰਨ ਥਾਂ ਥਾਂ ਤੇ। ਉਹ ਆਂਹਦੇ ਸਕੂਲ ਵਾਲਿਆਂ ਨੇ ਮੈਸੇਜ ਬਹੁਤ ਲੇਟ ਭੇਜਿਆ, <laughs> ਸੁਬਾਹ ਭੇਜਿਆ, ਸੁਬਾਹ ਕਿਸੇ ਨੇ ਚੈੱਕ ਹੀ ਨਹੀਂ ਸੀ ਕੀਤਾ। ਤੇ ਅੱਜ ਵੀ, ਅੱਜ ਤਾਂ ਵੈਸੇ ਸਾਡੇ ਤੋਂ ਹੀ ਗਲਤੀ ਹੋਈ, ਉਹਨਾਂ ਨੇ ਮੈਸੇਜ ਕੱਲ੍ਹ ਦਾ ਭੇਜਿਆ ਸੀ, ਚੈੱਕ ਨਹੀਂ ਕੀਤਾ।
ਤੇ ਗਾਇਸ, ਕੱਲ ਮੈਂ ਗਿਆ ਸੀ ਗਰਾਊਂਡ ਵਿੱਚ, ਹੈ ਨਾ, ਤੇ ਮੇਰੇ ਕੋਲ ਦੋ ਬਾਲਾਂ, ਹੈ ਨਾ, ਇੱਕ ਮੇਰੀ ਲੋਹੇ ਦੀ ਆ, ਉਧਰ ਬਾਲ ਕਿੱਥੇ ਗਈ ਮੇਰੀ?
ਇੱਕ ਤਾਂ ਇੱਥੇ ਪਈ ਸੀ ਯੈਲੋ ਜਿਹੇ ਕਲਰ ਦੀ।
ਕਿੱਥੇ ਆ?
ਆ ਬੈਗ ਦੇ ਥੱਲੇ।
ਮਾਰੀ, ਮੰਮਾ ਨੇ ਲੁਕੋ ਕੇ ਰੱਖੀ ਆ ਲੋਹੇ ਦੀ ਬਾਲ। Guys, it is a ਲੋਹੇ ਕੀ ਬਾਲ।
ਲੋਹੇ ਕੀ ਨਾ।
ਲੋਹੇ ਦੀ ਆ। ਮੈਨੂੰ ਪਤਾ ਸੈਕਿੰਡ ਚ ਦਿੱਤੀ ਸੀਗੀ ਉਹ ਗੈਰੀ ਚਾਚੂ ਨੇ ਸਕੂਲ ਚ, ਸੈਕਿੰਡ ਚ ਹੁੰਦਾ ਸੀ ਮੈਂ ਉਦੋਂ ਮੇਰਾ, ਹੈਂ?
ਗੈਰੀ ਚਾਚੂ।
ਬੈਟ ਤੇਰਾ ਲੈ ਆਂਦਾ?
ਹਾਂ, ਉਹ ਪਿਆ ਉਧਰ ਬੈਟ। ਉਦੋਂ ਮੈਨੂੰ ਸੈਕਿੰਡ ਚ ਹੁੰਦਾ, ਮੈਨੂੰ ਐਂ ਵੀ ਯਾਦ ਆ, ਉਦੋਂ ਮੇਰਾ ਇੰਗਲਿਸ਼ ਦਾ ਪੀਰੀਅਡ ਲੱਗੀ ਜਾਂਦਾ ਸੀਗਾ, ਮੈਂ ਲਾਸਟ ਬੈਂਚ ਤੇ ਬੈਠਾ ਸੀਗਾ।
ਕਿਹਨੇ ਦਿੱਤੀ ਸੀ?
ਗੈਰੀ ਚਾਚੂ ਨੇ।
ਸਕੂਲ 'ਚ ਫੜਾਤੀ?
ਹਾਂ।
ਭਾਰੀ ਬਹੁਤ ਆ, ਹੋਰ।
ਇਹ ਹਾਕੀ ਵਾਲੀ ਆ।
ਕਿਸੇ ਦੇ ਮਾਰ ਮੂਰ ਨਾ ਦੀ।
ਹਾਕੀ ਵਾਲੀ ਆ, ਹਨਾ?
ਬਾਉਂਸ ਵੀ ਨਹੀਂ ਹੁੰਦੀ।
ਇਹਦੇ ਜ਼ੋਰ ਚਾਹੀਦਾ, ਜ਼ੋਰ। ਕੱਲ ਮੈਂ ਆ ਗਰਾਊਂਡ 'ਚ ਲੈ ਗਿਆ, ਸਾਡੇ ਤੋਂ ਇੰਨਾ ਹਿੱਟ ਹੀ ਨਹੀਂ ਹੁੰਦੀ ਬਾਲ। ਜੇ ਜ਼ੋਰ ਨਾਲ ਮਾਰਦੇ ਆ, ਜੇ ਜ਼ੋਰ ਨਾਲ ਮਾਰਦੇ ਆ ਤਾਂ ਫਿਰ ਇਹ ਜ਼ਿਆਦਾ ਤੇਜ਼ ਆਉਂਦੀ ਆ। ਤਾਂ ਮੈਂ ਫਿਰ ਆਪਦੇ ਚਾਚੇ ਤੋਂ ਆਹ ਵਾਲੀ ਬਾਲ ਮੰਗਾ ਲਈ ਸੀਗੀ। ਜੱਟ ਦੀ ਮਸ਼ੂਕ ਬੀਬਾ ਰਸ਼ੀਆ ਤੋਂ, ਬੋਲਦੀ ਨਹੀਂ ਬਸ ਇੱਕ ਅੱਖ ਖੋਲ੍ਹਦੀ ਐ। ਹੋ ਜੱਟ ਦੀ ਮਸ਼ੂਕ ਬੀਬਾ ਰਸ਼ੀਆ ਤੋਂ, ਬੋਲਦੀ ਨਹੀਂ ਬਸ ਇੱਕ ਅੱਖ ਖੋਲ੍ਹਦੀ ਐ। ਮਾਮਾ ਜੀ, ਆਪਾਂ ਸਿੱਧੂ ਮੂਸੇਵਾਲੇ ਦੀ ਹਵੇਲੀ ਕਦੋਂ ਜਾਵਾਂਗੇ?
ਜਾਵਾਂਗੇ ਕੋਈ ਨਾ ਕਦੇ।
ਮੈਂ ਇੱਕ ਵਾਰੀ ਜਾਊਂਗਾ।
ਤੇ ਇੱਕ ਵਾਰ ਤੂੰ ਤਾਂ ਗਿਆ ਹੀ, ਅਸੀਂ ਤਾਂ ਇੱਕ ਵਾਰੀ ਵੀ ਨਹੀਂ ਗਏ।
ਲੈ।
ਕਿਹਦੇ ਨਾਲ ਗਿਆ ਸੀ ਤੂੰ?
ਪਾਪਾ ਨਾਲ। ਜਦੋਂ ਅਸੀਂ, ਹੈ ਨਾ, ਆਪਦੀ ਗੱਡੀ ਲੈ ਕੇ ਗਏ, ਉੱਧਰੋਂ ਪਾਪਾ ਦੇ ਕੋਈ ਸਰ ਮਿਲ ਗਏ ਸੀਗੇ, ਫਿਰ ਅਸੀਂ ਉਹਨਾਂ ਦੀ ਗੱਡੀ ਲੈ ਕੇ ਗਏ ਸੀਗੇ ਉੱਥੋਂ, ਇੱਥੋਂ ਉਦੇ ਕਰਨ।
ਅੱਛਾ, ਕੋਈ ਨਹੀਂ, ਜਾ ਕੇ ਆਵਾਂਗੇ। ਹੁਣ ਤਾਂ ਨਿੱਕਾ ਮੂਸੇ ਵਾਲਾ ਵੀ ਵਾਹਵਾ ਵੱਡਾ ਹੋ ਗਿਆ, ਵਾਹਵਾ ਹੋ ਗਿਆ, ਸੋਹਣਾ ਲੱਗਦਾ।
ਸੰਡੇ ਨੂੰ ਨਹੀਂ ਜਾਣਾ ਪਰ।
ਕਿਉਂ?
ਸੰਡੇ ਨੂੰ ਤਾਂ ਭੀੜ ਹੁੰਦੀ ਆ, ਆਪਾਂ ਨਾ ਘਰੇ ਬਹਿ ਕੇ ਆਵਾਂਗੇ, ਉਹਨਾਂ ਨਾਲ ਮਿਲ ਕੇ ਆਵਾਂਗੇ, ਮੰਮਾ ਪਾਪਾ ਨਾਲ।
ਮੂਸੇ ਵਾਲੇ ਕੀ?
ਸੰਡੇ ਨੂੰ ਉਹਦੀ ਭੀੜ ਹੁੰਦੀ ਹੈ, ਸੰਡੇ ਨੂੰ ਅੰਦਰ ਜਾਣ ਹੀ ਨਹੀਂ ਦਿੰਦੇ।
ਅੱਛਾ।
ਪਾਪਾ ਗਏ ਹੋਏ, ਪਾਪਾ ਮਿਲ ਕੇ ਆਏ, ਮੇਰੇ ਪਾਪਾ ਦੀ ਫੋਟੋਆਂ ਵੀ ਹੈਗੀਆਂ।
ਅੱਛਾ।
ਮੂਸੇ ਵਾਲੇ ਨਾਲ ਮਿਲੇ।
ਉਹ ਉਹਨਾਂ ਨੂੰ ਹੁਣ ਨਾ ਕਿਸੇ ਨੂੰ ਨਹੀਂ ਮਿਲਦੇ ਹੋਣਗੇ, ਕਿਉਂਕਿ ਉਹ ਨਿੱਕਾ ਮੂਸੇ ਵਾਲਾ ਛੋਟਾ ਹੈ ਨਾ ਹਜੇ, ਫਿਰ ਮੰਮਾ ਤਾਂ ਉਹਨੂੰ ਸੰਭਾਲਦੇ ਆ।
ਤੇਰੇ ਘਰੇ ਕੰਮ ਕੌਣ ਕਰਦਾ?
ਕੰਮ ਤਾਂ ਉਹਨਾਂ ਦੇ ਘਰੇ ਕਰਨ ਵਾਲੇ ਹੋਣਗੇ, ਕੰਮ ਕਰਨ ਵਾਲੇ ਤਾਂ ਲਾਏ ਹੋਣਗੇ। ਤੇ ਮੂਸੇ ਵਾਲੇ ਦੇ ਮੰਮਾ ਜਿਹੜੇ, ਉਹ ਤਾਂ ਫਿਰ ਕਾਕੇ ਨੂੰ ਸੰਭਾਲਦੇ ਆ। ਮੂਸੇ ਵਾਲਾ, ਨਿੱਕਾ ਮੂਸੇ ਵਾਲਾ ਛੋਟਾ ਹਲੇ।
ਉਹਦਾ ਨਾਮ ਕੀ ਰੱਖਿਆ?
ਲੋਕ ਵੀ, ਉਹਦਾ ਨਾਮ ਪਤਾ ਨਹੀਂ ਕੀ ਰੱਖਿਆ, ਮੈਂ ਤਾਂ ਵੇਖਿਆ।
ਗੂਗਲ ਤੇ ਸਰਚ ਕਰਾਂ।
ਗੂਗਲ ਤੇ ਸਰਚ ਕਰਕੇ ਦੇਖਾਂਗੇ। ਉਹ ਆਪਾਂ ਉੱਥੇ ਕਹਿ ਦਿਓ ਕਿ ਕਮੈਂਟ ਕਰਕੇ ਦੱਸ ਦਿਓ ਵੀ ਕੀ ਨਾਂ ਰੱਖਿਆ ਹੈ।
ਆਪਾਂ ਵੇਖ ਲੈਂਦੇ
ਮੂਸੇ ਵਾਲੇ ਦਾ।
ਐ ਹੁੰਦਾ ਨਾ ਕਿ ਉਹਨਾਂ ਨੇ ਆਪਦੀ ਫੈਮਿਲੀ
छोटे मूसे वाले का नाम क्या है?
ਨਹੀਂ ਆਣਾ।
ਆਵੇ, ਆ ਗਿਆ। ਚਲੋ ਠੀਕ ਹੈ ਜੀ, ਵੀਡੀਓ ਵਧੀਆ ਲੱਗੀ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਆਈਕਨ ਪ੍ਰੈਸ ਕਰ ਦਿਆ ਕਰੋ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਓਕੇ ਜੀ, ਧੰਨਵਾਦ।